ਸਿਮਰਨ ਕਰਨ ਨਾਲ ਗੁਰੂ ਸਾਹਿਬ ਜੀ ਨੇ ਸੁਖਮਨੀ ਸਾਹਿਬ ਜੀ ਦੀ ਮਿੱਠੀ ਬਾਣੀ ਵਿੱਚ ਬੜੀ ਬਖਸ਼ਿਸ਼ ਕੀਤੀ ਹੈ, ਪਰ ਅਸੀਂ ਵਹਿਮਾਂ ਭਰਮਾਂ ਵਿੱਚ ਫਸ ਜਾਂਦੇ ਹਾਂ। ਦੁਬਿਧਾ ਦੇ ਵਿੱਚ ਬੰਦਾ ਫਸ ਜਾਂਦਾ ਹੈ, ਘੁੰਮਣ ਘੇਰੀ ਵਿੱਚ ਪੈ ਜਾਂਦਾ, ਦੌੜ ਨੱਠ ਭੱਜ ਕਰਦਾ ਹੈ, ਗੁੰਮਰਾਹ ਹੋ ਜਾਂਦਾ ਹੈ। ਤੁਹਾਨੂੰ ਬੜਾ ਸੋਹਣਾ ਮੈਸੇਜ ਦੇਣ ਲੱਗਿਆ ਹੈ ਕਿ ਸਿਮਰਨ ਦੇ ਨਾਲ ਗਿਆਨ ਵਿੱਚ ਵਾਧਾ ਹੁੰਦਾ ਹੈ, ਸਿਮਰਨ ਦੇ ਨਾਲ ਜਪ ਤਪ ਸਫਲ ਹੁੰਦਾ ਹੈ, ਸਿਮਰਨ ਕਰਨ ਦੇ ਨਾਲ ਬੁੱਧ ਦੇ ਉੱਤੇ, ਮੱਤ ਦੇ ਉੱਤੇ ਪਰਦਾ ਨਹੀਂ ਪੈਂਦਾ, ਬੰਦਾ ਵਿਵੇਕੀ ਬਣ ਜਾਂਦਾ ਹੈ, ਗਿਆਨਵਾਨ ਪੁਰਸ਼ ਬਣ ਜਾਂਦਾ ਹੈ, ਤਤਵੇਤਾ ਬਣ ਜਾਂਦਾ ਹੈ, ਉਹਨੂੰ ਸਭਾ ਦੇ ਵਿੱਚ ਬੋਲਣਾ ਆ ਜਾਂਦਾ ਹੈ, ਵੱਡੇ ਵੱਡੇ ਲੋਕਾਂ ਵਿੱਚ ਗੱਲ ਕਰਨ ਦਾ ਤਰੀਕਾ ਆ ਜਾਂਦਾ ਹੈ, ਉਹ ਮੈਥਡ, ਉਹ ਢੰਗ ਆ ਜਾਂਦਾ ਹੈ। ਸਿਮਰਨ ਕਰਨ ਦੇ ਨਾਲ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਰਹਿੰਦੀ। ਇੱਥੇ ਹੁਣ ਇਹ ਨਾ ਕਹਿਣਾ ਵੀ ਆਹ ਸ਼ਬਦ ਵੀ ਹੈ, ਆਹ ਸ਼ਬਦ ਵੀ ਹੈ, ਵੀ ਇਹ ਸ਼ਬਦ ਕਿਉਂ ਦੱਸਿਆ ਗਿਆ, ਕਿਉਂਕਿ ਬਾਣੀ ਤਾਂ ਇੱਕ ਰੂਪ ਹੈ। ਗੁਰਮੁਖੋ, ਬਾਣੀ ਇੱਕ ਰੂਪ ਹੈ। ਮੈਂ ਕੰਡੈਮ ਨਹੀਂ ਕਰ ਰਿਹਾ, ਕੋਈ ਬਾਣੀ ਨੂੰ ਪਾਬੰਦੀ ਨਹੀਂ ਲਗਾ ਰਿਹਾ। ਮੇਰਾ ਮਤਲਬ ਇਹ ਹੈ ਕਿ ਜਦੋਂ ਵੀ ਸਿਮਰਨ ਕਰਨਾ ਹੈ, ਨੇਤਰ ਬੰਦ ਕਰਕੇ ਵਾਹਿਗੁਰੂ ਦੇ ਚਰਨਾਂ ਵਿੱਚ ਪੂਰਾ ਧਿਆਨ ਜੋੜਨਾ ਹੈ, ਮਨ ਇਕਾਗਰ ਕਰਨਾ ਹੈ, ਭਾਵ ਕਿ ਜੋ ਬੋਲਣਾ ਹੈ ਉਹਨੂੰ ਸੁਣਨਾ ਹੈ ਤੇ ਸੁਣ ਕੇ ਹਿਰਦੇ ਵਿੱਚ ਵੀ ਲਾਗੂ ਕਰਨਾ ਤੇ ਜ਼ਿੰਦਗੀ ਵਿੱਚ ਵੀ ਲਾਗੂ ਕਰਨਾ ਹੈ। ਬਹੁਤ ਤੁਹਾਨੂੰ ਮੈਂ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ, ਗੁਰੂ ਸਾਹਿਬ ਜੀ ਦੇ ਇੱਕ ਆਸ਼ੀਰਵਾਦ ਦੇ ਨਾਲ ਤੁਹਾਨੂੰ ਕਹਿ ਰਿਹਾ ਸਾਰੀ ਸੰਗਤ ਨੂੰ ਕਿ ਸਿਮਰਨ ਕਰਕੇ ਵੇਖਿਓ, ਜ਼ਿੰਦਗੀ ਬੜੀ ਸੋਹਣੀ ਬਣ ਜਾਂਦੀ ਹੈ। ਸਿਮਰਨ ਕਰਨ ਨਾਲ ਲੜਾਈ ਝਗੜੇ ਕਲੇਸ਼ ਨਹੀਂ ਹੁੰਦੇ। ਸਿਮਰਨ ਕਰਨ ਨਾਲ ਸਰੀਰ ਹਰਿਆ ਭਰਿਆ ਰਹਿੰਦਾ ਹੈ, ਤਨ ਮਨ ਹਰਿਆ ਭਰਿਆ ਰਹਿੰਦਾ ਹੈ, ਤਨ ਵੀ ਨਹੀਂ ਸੁੱਕਾ ਰਹਿੰਦਾ, ਮਨ ਵੀ ਸੁੱਕਾ ਨਹੀਂ ਰਹਿੰਦਾ, ਰਿੱਧੀਆਂ ਸਿੱਧੀਆਂ ਆ ਜਾਂਦੀਆਂ, ਕਾਰੋਬਾਰ ਚੱਲਣੇ ਸ਼ੁਰੂ ਹੋ ਜਾਂਦੇ ਆ, ਮਾਇਆ ਦੀ ਕਮੀ ਨਹੀਂ ਰਹਿੰਦੀ। ਅੱਜ ਲੋਕ ਮਾਇਆ ਕਰਕੇ ਭੱਜੇ ਫਿਰਦੇ, ਸਾਨੂੰ ਇੱਥੋਂ ਮਾਇਆ ਮਿਲੇ, ਉੱਥੋਂ ਮਿਲੇ, ਪਰ ਤੁਹਾਨੂੰ ਕੰਮ ਕਰਨਾ ਪਏਗਾ, ਤੁਹਾਨੂੰ ਸਿਮਰਨ ਕਰਨਾ ਪਏਗਾ, ਤੁਹਾਨੂੰ ਮਨ ਟਿਕਾਉਣਾ ਪਏਗਾ, ਤੁਹਾਨੂੰ ਸੁਰਤ ਜੋੜਨੀ ਪੈਣੀ ਹੈ, ਹਿਰਦੇ ਦੇ ਵਿੱਚੋਂ ਦਿਲ ਦੀ ਤਹਿ ਤੋਂ ਤੁਹਾਨੂੰ ਬੋਲਣਾ ਪਏਗਾ। ਜਿਸ ਗੁਰੂ ਦਾ ਤੁਸੀਂ ਸਿਮਰਨ ਕਰਦੇ ਹੋ, ਜਿਸ ਮਾਲਕ ਨੂੰ ਧਿਆਉਂਦੇ ਹੋ, ਉਹਦੇ ਤੇ ਭਰੋਸਾ ਰੱਖਿਓ, ਉਹਦੇ ਤੇ ਸ਼ਰਧਾ ਤੇ ਵਿਸ਼ਵਾਸ ਰੱਖਿਓ। ਇੱਥੇ ਮੈਂ ਬੇਨਤੀ ਕਰਾਂਗਾ ਕਿ ਜਿਹੜੀ ਸੰਗਤ ਨਵੀਂ ਆਈ ਹੈ, ਉਹ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਇਸ ਚੈਨਲ ਨੂੰ, ਇਸ ਪੇਜ ਨੂੰ ਫੋਲੋ ਵੀ ਕਰ ਲਓ, ਸ਼ੇਅਰ ਵੀ ਕਰਿਆ ਕਰੋ ਤੇ ਸਾਰੀ ਸੰਗਤ ਕਮੈਂਟ ਜ਼ਰੂਰ ਕਰਿਆ ਕਰੇ। ਕੋਈ ਕਮੈਂਟ ਤੋਂ ਬਿਨਾਂ ਨਾ ਰਿਹਾ ਕਰੇ, ਕੋਈ ਵਾਹਿਗੁਰੂ ਲਿਖਿਆ ਕਰੇ, ਕੋਈ ਆਪਣੇ ਸੁਝਾਅ ਦਿਆ ਕਰੇ, ਕਿਉਂਕਿ ਤੁਸੀਂ ਸਾਡੇ ਹੋ, ਅਸੀਂ ਤੁਹਾਡੇ ਹਾਂ। ਕੋਈ ਭੈਣ ਹੁੰਦੀ ਹੈ, ਮਾਂ ਹੁੰਦੀ ਹੈ, ਅਸੀਂ ਕਿਸੇ ਦਾ ਪੁੱਤ ਹਾਂ, ਕਿਸੇ ਦਾ ਮੈਂ ਭਰਾ ਹਾਂ। ਇਸ ਕਰਕੇ ਬਹੁਤ ਤੁਸੀਂ ਸਹਿਯੋਗ ਦਿੱਤਾ ਸੰਗਤ ਜੀ, ਇੰਸਟਾਗ੍ਰਾਮ ਤੇ ਵੀ, YouTube ਤੇ ਵੀ, ਫੇਸਬੁੱਕ ਤੇ ਵੀ। ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਸਾਰਿਆਂ ਨੂੰ ਦੁੱਧ ਪੁੱਤ ਮਾਇਆ ਦੇ ਗੱਫੇ ਦੇਵੇ, ਤੁਸੀਂ ਚੜ੍ਹਦੀ ਕਲਾ ਦੇ ਵਿੱਚ ਜਿਉਂਦੇ ਰਹੋ। ਸੱਚੇ ਪਾਤਸ਼ਾਹ ਮਿਹਰਾਂ ਕਰਨ, ਇੰਨੀ ਬੇਨਤੀ।